ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਲਾਸਟ ਟਾਈਮ ਸਾਡੀ ਇੱਕ ਵੀਡੀਓ ਆਈ ਸੀਗੀ, ਕਾਫੀ ਦਿਨ ਹੋ ਗਏ, 26 ਤਰੀਕ ਨੂੰ ਆਈ ਸੀਗੀ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਸਾਡੇ ਘਰ ਸਤਸੰਗ ਹੈ ਤੇ ਉਹਦੇ ਤੋਂ ਬਾਅਦ ਕੋਈ ਵੀ ਵੀਡੀਓ ਮੇਰੇ ਵੱਲੋਂ ਚੈਨਲ ਦੇ ਉੱਤੇ ਅਪਲੋਡ ਨਹੀਂ ਕੀਤੀ ਗਈ। ਉਹ ਕੋਈ ਹੋ ਗਈ ਸੀਗੀ ਪ੍ਰੋਬਲਮ। ਤੇ ਬਾਕੀ ਚਲੋ ਹੁਣ ਇਦਾਂ ਹੀ ਵੀਡੀਓ ਆਉਣਗੀਆਂ ਅੱਗੇ ਅੱਗੇ, ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੀ। ਤੇ ਬਸ ਇਸੇ ਕਰਕੇ ਵੀਡੀਓ ਚੈਨਲ ਦੇ ਉੱਤੇ ਅਪਲੋਡ ਨਹੀਂ ਕਰ ਸਕੇ ਵੀ ਥੋੜੀ ਇਦਾਂ ਹੀ ਦਿਮਾਗ ਦੇ ਉੱਤੇ ਟੈਨਸ਼ਨ ਜੀ ਸੀਗੀ। ਤੇ ਹੁਣ ਮੈਂ ਨਾ, ਜਿਵੇਂ ਤੁਸੀਂ ਵੇਖ ਸਕਦੇ ਹੋ, ਵਾਲ ਹੋ ਗਏ ਨੇ ਮੇਰੇ ਬਹੁਤ ਜ਼ਿਆਦਾ ਰਫ। 4-5 ਸਾਲ ਪਹਿਲਾਂ ਮੈਂ ਕਰਾਈ ਸੀਗੀ ਸਮੂਥਨਿੰਗ। ਹੁਣ ਮੇਰਾ ਮਨ ਹੈ ਕਿ ਮੈਂ ਕਰਾਵਾਂ ਸਮੂਥਨਿੰਗ ਤੇ ਹੁਣ ਮੈਂ ਜਾਵਾਂਗੀ ਸਮੂਥਨਿੰਗ ਕਰਾਉਣ ਤੇ ਫਿਰ ਤੁਹਾਨੂੰ ਵਿਖਾਵਾਂਗੀ ਆਪਣੀ ਘੈਂਟ ਜੀ ਲੁੱਕ ਤੇ ਫਿਰ ਤੁਸੀਂ ਮੈਨੂੰ ਦੱਸਿਓ ਕਿ ਮੇਰੀ ਸਮੂਥਨਿੰਗ ਵਧੀਆ ਹੋਈ ਹੈ ਜਾਂ ਨਹੀਂ। ਤੁਹਾਨੂੰ ਨਵੀਂ ਲੁੱਕ 'ਚ ਮਿਲਾਂਗੀ, ਠੀਕ ਹੈ ਨਾ? ਤੇ ਇਦਾਂ ਹੀ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਵਿੱਚ ਵਾਰ ਤੁਹਾਨੂੰ ਪਤਾ ਹੀ ਹੈ ਕਿ ਕਈ ਗੱਲਾਂ ਹੁੰਦੀਆਂ ਨੇ, ਕਈ ਮਤਲਬ ਟੈਨਸ਼ਨਾਂ ਹੁੰਦੀਆਂ ਨੇ, ਤੇ ਇਸ ਕਰਕੇ ਹੁਣ ਅੱਗੋਂ ਆਪਾਂ ਚਲੋ ਕੋਸ਼ਿਸ਼ ਕਰਾਂਗੇ ਕਿ ਵੀਡੀਓ ਲੈ ਕੇ ਆਉਂਦੇ ਰਹੀਏ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।